ਹਾਂਜੀ ਦਰਸ਼ਕੋ, ਇੱਕ ਕਵਿਤਾ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਸਰਪੰਚੀ ਦੀਆਂ ਤੇ ਮੈਂਬਰੀ ਦੀਆਂ ਚੋਣਾਂ ਆ ਰਹੀਆਂ ਨੇ, ਸੋ ਉਸ ਦੇ ਰਿਲੇਟਿਵ ਇੱਕ ਕਵਿਤਾ ਹੈ। ਉਮੀਦ ਇਹ ਹੈ ਕਿ ਆਪ ਜੀ ਨੂੰ ਬਹੁਤ ਵਧੀਆ ਲੱਗੇਗੀ ਤੇ ਆਪ ਇਸ ਤੇ ਅਮਲ ਕਰਨ ਦੀ ਵੀ ਕੋਸ਼ਿਸ਼ ਕਰਨ ਕਰੋਗੇ। ਚਲੋ ਫਿਰ ਆਪਾਂ ਕਵਿਤਾ ਸ਼ੁਰੂ ਕਰਦੇ ਹਾਂ। ਉਹ ਹੌਸਲਾ ਕੀਤਾ ਏ ਸੱਚੀ ਗੱਲ ਕਹਿਣ ਦਾ, ਆ ਗਿਆ ਵੇਲਾ ਲੋਕੋ ਹੱਕ ਲੈਣ ਦਾ, ਆ ਗਿਆ ਏ ਵੇਲਾ ਲੋਕੋ ਹੱਕ ਲੈਣ ਦਾ। ਪਿੰਡ ਵਿੱਚ ਰਹਿ ਕੇ ਇੱਜ਼ਤ ਕਮਾਈ ਦੀ, ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ, ਉਹ ਨਸ਼ਿਆਂ ਦੇ ਸਿਰ ਤੇ ਨਹੀਂ ਵੋਟ ਪਾਈ ਦੀ। ਉਹ ਧਰਮ 'ਚ ਵੜ ਕੇ ਨੀ ਪੰਚ ਚੁਣੀਦਾ, ਖੈਬਾਜੀ 'ਚ ਨੀ sarpanch ਚੁਣੀਦਾ, ਖੈਬਾਜੀ 'ਚ ਨੀ sarpanch ਚੁਣੀਦਾ। ਮਾਰ ਕੇ ਉਹ ਮਾਰ ਕੇ ਜ਼ਮੀਰ ਅਣਖ ਵਿਖਾਈ ਦੀ, ਉਹ ਮਾਰ ਕੇ ਜ਼ਮੀਰ ਅਣਖ ਨਹੀਂ ਵਿਖਾਈ ਦੀ। ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ। ਉਹ ਪੱਕਾ ਹੋਵੇ ਜੇ ਇਰਾਦਾ ਤਾਈਓ ਚੋਣ ਲੜੀਏ, ਵੋਟਾਂ ਭੰਨਣ ਲਈ ਨਾ ਕਦੇ ਵੀ ਖੜੀਏ। ਪੱਕਾ ਹੋਵੇ ਜੇ ਇਰਾਦਾ ਤਾਈਓ ਚੋਣ ਲੜੀਏ, ਵੋਟਾਂ ਭੰਨਣ ਲਈ ਨਾ ਜਾ ਕੇ ਵਿੱਚ ਖੜੀਏ। ਸਕਿਆਂ ਚ ਨਹੀਂਓ ਫੁੱਟ ਬਈ ਪਵਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ। ਉਹ ਤਕੜੇ ਦੇ ਪਿੱਛੇ ਨਹੀਂਓ ਮਾੜਾ ਛੱਡੀਦਾ, ਇੰਤਜ਼ਾਰ ਕਰੀਏ ਨਾ ਕਾਰ ਗੱਡੀ ਦਾ, ਇੰਤਜ਼ਾਰ ਕਰੀਏ ਨਾ ਕਾਰ ਗੱਡੀ ਦਾ। ਹੱਕਾਂ ਨੂੰ ਪਛਾਣ ਗੱਲ ਸਿਰੇ ਲਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ, ਉਹ ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ। ਉਹ ਦਿਖਾਵੇ ਲਈ ਕਦੇ ਨਾ ਟਾਈਮ ਪਾਸ ਕਰੀਏ, ਨੇਕੀ ਲਈ ਪਿੰਡ ਦਾ ਵਿਕਾਸ ਕਰੀਏ, ਨੇਕੀ ਲਈ ਪਿੰਡ ਦਾ ਵਿਕਾਸ ਕਰੀਏ। ਦਿਖਾਵੇ ਲਈ ਕਦੇ ਨਾ ਟਾਈਮ ਪਾਸ ਕਰੀਏ, ਨੇਕੀ ਨਾਲ ਪਿੰਡ ਦਾ ਵਿਕਾਸ ਕਰੀਏ। ਸਾਂਭ ਕਰੀਏ ਜੇ ਸਿਫਤਾਂ, ਉਹ ਸਾਂਭ ਕਰੀਏ ਸਿਫਤ ਪਿੰਡ ਦੀ ਚੜ੍ਹਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ, ਨਸ਼ਿਆਂ ਦੇ ਸਿਰ ਤੇ ਨੀ ਵੋਟ ਪਾਈ ਦੀ। ਧੰਨਵਾਦ। ਸੋ ਦੋਸਤੋ, ਕੋਸ਼ਿਸ਼ ਕਰੋ ਕਿ ਦਾਰੂ ਪਾਣੀ ਤੋਂ ਪਰਹੇਜ਼ ਕਰਕੇ ਜੋ ਤੁਹਾਡੇ ਹੱਕਾਂ ਦੀ ਰਾਖੀ ਕਰੇ ਉਸ ਨੂੰ ਹੀ sarpanch ਚੁਣੋ। ਧੰਨਵਾਦ।